ਪੰਜਾਬ ਸਰਕਾਰ ਖੇਡਾਂ ਦੇ ਵਿਕਾਸ ਦੇ ਲਈ ਵੱਡੇ ਪੱਧਰ ਤੇ ਨਿਵੇਸ਼ ਕਰ ਰਹੀ ਹੈ, ਪਰ ਜੈਤੋ ਖੇਡ ਸਟੇਡੀਅਮ ਦੇ ਇਨਡੋਰ ਹਾਲ ਦੀ ਹਾਲਤ ਬੇਹੱਦ ਚਿੰਤਾਜਨਕ ਹੈ। ਇੱਥੇ ਸ਼ੈੱਡ ਟੁੱਟਿਆ ਹੋਇਆ ਹੈ, ਇਸ ਤੋਂ ਇਲਾਵਾ ਰੌਸ਼ਨਦਾਨ ਦੇ ਸ਼ੀਸ਼ੇ ਵੀ ਟੁੱਟੇ ਹੋਏ ਨੇ, ਸਫਾਈ ਦੀ ਕਮੀ ਵੀ ਦੇਖੀ ਗਈ ਹੈ, ਪੀਣ ਵਾਲੇ ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ ਹੈ, ਬਾਥਰੂਮ ਵਰਤਣਯੋਗ ਨਹੀਂ ਹਨ ਅਤੇ ਬਿਜਲੀ ਦੀਆਂ ਤਾਰਾਂ ਕਾਰਨ ਵੱਡੇ ਹਾਦਸੇ ਹੋਣ ਦਾ ਖਤਰਾ ਹੈ। ਖਿਡਾਰੀਆਂ ਨੇ ਮੰਗ ਕੀਤੀ ਹੈ ਕਿ ਇਸ ਇਨਡੋਰ ਸਟੇਡੀਅਮ ਦੀ ਮੁਰੰਮਤ ਅਤੇ ਸੁਧਾਰ ਜਲਦੀ ਤੋਂ ਜਲਦੀ ਕੀਤਾ ਜਾਵੇ ਤਾਂ ਜੋ ਉਹ ਸੁਚੱਜੇ ਢੰਗ ਦੇ ਨਾਲ ਆਪਣੀਆਂ ਖੇਡਾਂ ਦੀ ਪ੍ਰੈਕਟਿਸ ਕਰ ਸਕਣ।
ਇੱਥੇ ਜੀ ਰੋਜ਼ ਦੀ ਸਾਫ਼ ਸਫਾਈ ਨਹੀਂ ਹੁੰਦੀ ਹੈਗੀ ਆ। ਉੱਤੇ ਜਿਹੜਾ ਹੈਗਾ ਸ਼ੈੱਡ ਵੀ ਟੁੱਟਿਆ ਹੋਇਆ ਹੈਗਾ ਤੇ ਬਾਕੀ ਕਬੂਤਰ ਇੱਥੇ ਬੈਠੇ ਹੁੰਦੇ ਹੈਗੇ ਆ। ਜਿਹੜਾ ਗੇਟ ਵੀ ਲੱਗਿਆ ਹੋਇਆ ਹੈਗਾ, ਉਸ 'ਚੋਂ ਹਵਾ ਆ ਰਹੀ ਹੈ। ਜਿਹੜੀ ਕਿ ਆਪਾਂ ਬੈਡਮਿੰਟਨ ਖੇਡਦੇ ਹਾਂ, ਹਵਾ ਆਉਂਦੀ ਹੈ ਤਾਂ ਉਹ ਸਹੀ ਚੀਜ਼ ਨਹੀਂ ਹੈਗੀ, ਇਹਨਾਂ ਨੂੰ ਸਹੀ ਗੇਟ ਲਵਾਉਣਾ ਚਾਹੀਦਾ ਹੈਗਾ।
ਬਿਲਕੁਲ ਜੀ।
ਹਾਂਜੀ ਹਾਂਜੀ, ਪੀਣ ਵਾਲਾ ਪਾਣੀ ਬਾਹਰ ਨਲਕਾ ਲੱਗਿਆ ਹੋਇਆ ਜੀ ਪ੍ਰੋਪਰ, ਪੀਣ ਦਾ ਪਾਣੀ ਨਹੀਂ ਹੁੰਦਾ ਹੈਗਾ ਇੱਥੇ।
ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਹੈਗਾ?
ਤੇ ਬਾਕੀ ਇਹੀ ਹੈ ਜੀ, ਇੱਥੇ ਸਾਫ਼ ਸਫਾਈ ਰੋਜ਼ ਦੀ ਹੋਣੀ ਚਾਹੀਦੀ ਹੈ।
ਜੀ।
ਹਾਲਾਤ ਤਾਂ ਜੀ ਮਾੜੇ ਹੀ ਹੈ, ਮਤਲਬ ਸਾਰਾ ਗੰਦ ਪਿਆ ਰਹਿੰਦਾ ਥੱਲੇ, ਨਾ ਸਫਾਈ ਵਗੈਰਾ ਹੁੰਦੀ ਅਤੇ ਬਾਕੀ ਉੱਪਰ ਸ਼ੈੱਡ ਜਿਹਾ ਸਾਰਾ ਮਤਲਬ ਟੁੱਟਿਆ ਹੀ ਰਹਿੰਦਾ ਹੈਗਾ।
ਜੀ।
ਜਿਵੇਂ ਮੀਂਹ ਮੂੰਹ ਆਉਂਦਾ ਸਾਰਾ ਗਿੱਲਾ ਹੋ ਜਾਂਦਾ ਗਰਾਊਂਡ ਜਿਹਾ, ਖੇਡਣਾ ਵੀ ਔਖਾ ਲੱਗਦਾ।
ਬਿਲਕੁਲ ਜੀ।
ਅੱਜ ਜਿਹੜਾ ਨੈੱਟ ਜਿਹੇ ਲੱਗੇ ਹੁੰਦੇ ਜਿਹੜੇ, ਇਹ ਵੀ ਜਵਾਕਾਂ ਨੂੰ ਆਪ ਹੀ ਲਾਉਣੇ ਹੁੰਦੇ।
ਬਿਲਕੁਲ। ਇਸ ਤੋਂ ਇਲਾਵਾ ਜੇ ਫਲੱਸ਼ ਬਾਥਰੂਮ ਦੀ ਗੱਲ ਕੀਤੀ ਜਾਵੇ ਤਾਂ ਕੋਈ ਹੈ ਇਸ?
ਨਹੀਂ ਜੀ, ਉਹਦਾ ਵੀ ਬਿਲਕੁਲ ਹਾਲਾਤ ਮਾੜੇ ਹੀ ਹੈਗੇ ਜੀ, ਕੋਈ ਬੰਦਾ ਕਰ ਨਹੀਂ ਸਕਦਾ ਅੰਦਰ ਜਾ ਕੇ ਵਾਸ਼ਰੂਮ ਵਗੈਰਾ।
ਜੀ। ਬਿਲਕੁਲ। ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਆਹੀ ਮੰਗ ਹੈਗੀ ਕਿ ਮਤਲਬ ਸਫਾਈ ਵਗੈਰਾ ਵਧੀਆ ਕੀਤੀ ਜਾਵੇ ਅਤੇ ਉੱਤੇ ਜਿਹੜੇ ਸ਼ੈੱਡ ਹੈਗੇ ਆ, ਮੀਂਹ ਕਰਕੇ ਜਿਹੜਾ ਹੁੰਦਾ ਉਹਦਾ ਬਸ ਉੱਤੇ ਸ਼ੈੱਡ ਜਿਹਾ ਭਰ ਦਿੱਤਾ ਜਾਵੇ, ਮਤਲਬ ਨਾਤ ਹੋਵੇ ਸ਼ੈੱਡ ਦਾ, ਮੋਰੇ ਜਿਹੜੇ ਟੇਢੇ ਟੇਢੇ ਹੋਏ ਪਏ ਆ।
ਤੁਸੀਂ ਦੇਖ ਸਕਦੇ ਹੋ ਕਿ ਜੈਤੋ ਸ਼ਹਿਰ ਦਾ ਜਿਹੜਾ ਇਨਡੋਰ ਦਾ ਸਟੋਰ ਦਾ ਜਿਹੜਾ ਹਾਲ ਹੈ, ਉਹ ਬਹੁਤ ਹੀ ਮਾੜਾ ਹੈ। ਤੁਸੀਂ ਦੇਖ ਸਕਦੇ ਹੋ ਕਿ ਚਾਰ ਚੁਫੇਰੇ ਜਿਹੜੇ ਕਿ ਕਬੂਤਰ ਬੈਠ ਰਹੇ ਆ ਔਰ ਇਸ ਤੋਂ ਇਲਾਵਾ ਕੀ ਇਹ ਸ਼ੈੱਡ ਹੈ ਜਿਹੜਾ ਕਿ ਸਾਰਾ ਟੁੱਟਿਆ ਹੋਇਆ ਵੀ ਆ। ਵਾਸ਼ਰੂਮ ਦੇ ਵਿੱਚ ਬਿਲਕੁਲ ਵੀ ਸਫਾਈ ਹੈ ਨਹੀਂ ਗੀ। ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਹੈਗੀਆਂ ਕਿ ਉਹ ਨੰਗੀਆਂ ਪਈਆਂ ਹੋਈਆਂ ਨੇ। ਬਾਕੀ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਆ, ਉਹ ਬਿਲਕੁਲ ਵੀ ਇੱਥੇ ਹੈ ਨਹੀਂ ਹੈਗੀ। ਸਰਕਾਰ ਤੋਂ ਜਿਹੜੀ ਕਿ ਮੰਗ ਕਰਦੇ ਆ ਕਿ ਇਹਨੂੰ ਜਿਹੜਾ ਕਿ ਸੰਭਾਲਿਆ ਜਾਵੇ ਅਤੇ ਸਹੀ ਤੌਰ 'ਤੇ ਇਹਦਾ ਜਿਹੜਾ ਕੀ ਹੈ ਸਾਂਭ ਸੰਭਾਲ ਇਹਦੀ ਕਰਕੇ ਇਹਨੂੰ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਚਲਾਇਆ ਜਾਵੇ।
ਨਮਸਕਾਰ ਜੀ, ਮੈਂ ਵਿਪੁਲ ਗੋਇਲ ਤੇ ਤੁਸੀਂ ਦੇਖ ਰਹੇ ਹੋ indianews Punjab। ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਸਰਕਾਰ ਵੱਲੋਂ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਨੇ। ਜੇ ਗੱਲ ਜੈਤੋ ਖੇਡ ਸਟੇਡੀਅਮ ਦੇ ਇੰਡੋਰ ਦੀ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਮੈਂ ਕੈਮਰਾਮੈਨ ਨੂੰ ਆਖੂੰਗਾ ਕਿ ਇਹਦੀ ਜਿਹੜੀ ਹੈਗੀ ਹੈ ਪਹਿਲਾਂ ਤਾਂ ਛੱਤ ਦਿਖਾਈ ਜਾਵੇ, ਛੱਤ ਦੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਮੀਂਹ ਕਣੀ ਦੇ ਵਿੱਚ ਜਿਹੜੇ ਹੈਗੇ ਬੱਚੇ ਖੇਡਣ ਆਉਂਦੇ ਹੈਗੇ, ਉਹਨਾਂ ਨੂੰ ਜਿਹੜੇ ਹੈਗੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਜਿਹੜੀ ਹੈਗੀ ਹੈ ਸਾਫ਼ ਸਫਾਈ ਦਾ ਪ੍ਰਬੰਧ ਬਿਲਕੁਲ ਵੀ ਜਿਹੜਾ ਹੈਗਾ ਨਾਮਾਤਰ ਹੈਗਾ। ਕਬੂਤਰ ਜਿਹੜੇ ਹੈਗੇ ਆ ਬੋਲਦੇ ਆ, ਕਬੂਤਰ ਦੀਆਂ ਜਿਹੜੀਆਂ ਹੈਗੀਆਂ ਬਿੱਠਾਂ ਹੈ, ਤੁਸੀਂ ਆਪ ਦੇਖ ਸਕਦੇ ਹੋ ਕਿ ਸਾਫ਼ ਸਫਾਈ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਇੰਡੋਰ ਦੇ ਵਿੱਚ ਨੰਗੀਆਂ ਗਈਆਂ, ਕਿਸੇ ਸਮੇਂ ਵੀ ਕੋਈ ਵੀ ਵੱਡਾ ਜਿਹੜਾ ਹੈਗਾ ਹਾਦਸਾ ਵਾਪਰ ਸਕਦਾ ਹੈਗਾ। ਇਸ ਤੋਂ ਇਲਾਵਾ ਨਾ ਤਾਂ ਇੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਨਾ ਵਾਸ਼ਰੂਮ ਦਾ, ਨਾ ਕੋਈ ਫਲੱਸ਼ ਦਾ ਕੋਈ ਪ੍ਰਬੰਧ ਹੈਗਾ। ਤੁਸੀਂ ਦੇਖੋ ਵੀ ਸਰਕਾਰ ਵੱਲੋਂ ਲੱਖਾਂ ਕਰੋੜਾਂ ਰੁਪਏ ਖਰਚ ਕਰਨ ਦੇ ਬਾਵਜੂਦ ਵੀ ਇੱਥੇ ਕੋਈ ਜਿਹੜਾ ਹੈਗਾ ਪੁਖਤਾ ਪ੍ਰਬੰਧ ਨਹੀਂ ਕੀਤੇ ਜਾ ਰਹੇ। ਹੁਣ ਦੇਖਣਾ ਇਹ ਹੋਊਗਾ ਕਿ ਸਰਕਾਰ ਵੱਲੋਂ ਇਹਨਾਂ ਜਿਹੜਾ ਹੈਗਾ ਪ੍ਰਬੰਧਾਂ ਨੂੰ ਕਦੋਂ ਤੱਕ ਪੂਰਾ ਕੀਤਾ ਜਾਂਦਾ ਹੈਗਾ, ਇਹ ਤਾਂ ਆਉਣ।